ਬਾਬਾ ਸਾਹਿਬ ਤੇਰੀ ਸੋਤ 'ਤੇ ਪੈਣਾ ਦੇਣਗੇ ਥੋਕ ਕੇ ਬਾਬਾ ਸਾਹਿਬ ਤੇਰੀ ਸੋਤ 'ਤੇ ਪੈਣਾ ਦੇਣਗੇ ਥੋਕ ਕੇ ਦੇਖੋ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਸਾਰੇ ਜਿਹੜੇ ਪ੍ਰੈਸ ਦੇ ਵੀਰ ਐ ਮੇਰੇ ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਪੂਰੀ ਪਾਤੀ ਪਤਾ ਹੈ ਕਿ ਰਾਜਪੁਰਾ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਤੇ ਬੈਂਰਾਂ ਦੀ ਬਾਰ ਬਾਰ ਜਿਹੜੀ ਹੈ ਬੇਅਦਬੀ ਕੀਤੀ ਜਾਂਦੀ ਹੈ ਤੇ ਪਿਛਲੇ ਸਾਲ ਵੀ ਇੱਕ ਬੇਅਦਬੀ ਕੀਤੀ ਗਈ ਸੀਗੀ ਤੇ ਉੱਤੇ ਵੀ ਅਸੀਂ ਜਿਹੜੀ ਕਾਰਵਾਈ ਕਰਾਈ ਸੀਗੀ ਤੇ ਅੱਜ ਦੀ ਜਿਹੜੀ ਵਿਸ਼ੇਸ਼ ਘਟਨਾ ਇਹ ਹੈ ਕਿ ਇੱਥੇ ਸਾਡੇ ਪੁਰਾਣੇ ਰਾਜਪੁਰੇ ਦੇ ਵਿੱਚ ਇੱਕ ਬੈਨਰ ਲੱਗੇ ਹੋਏ ਸੀਗੇ ਬਾਬਾ ਸਾਹਿਬ ਜੀ ਅੰਤਿ ਨੂੰ ਸਮਰਪਿਤ ਤੇ ਉਸ ਬੈਨਰਾਂ ਦੇ ਉੱਪਰ ਇੱਥੇ ਇੱਕ ਥਿਕਸ ਹਾਈਲਾਈਟਸ ਦੇ ਬੈਨਰ ਲੱਗੇ ਆ ਦੇਖੋ ਬੋਰਡ ਲੱਗਣ ਨਾਲ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਮਗਰ ਜਿਸ ਤਰ੍ਹਾਂ ਬੋਰਡ ਲਗਾਏ ਗਏ ਆ ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ ਟਾਰਗੇਟ ਕਰਕੇ ਉਹਨਾਂ ਦੀ ਫੋਟੋਆਂ ਲੁਕੋਈਆਂ ਗਈਆਂ ਤੇ ਉਹਨਾਂ ਦੇ ਜਿਹੜੇ ਬੈਨਰ ਪਾੜ ਕੇ ਉਹਨਾਂ ਨੂੰ ਉਲਟਾ ਲਟਕਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਤੇ ਸਾਨੂੰ ਬਿਲਕੁਲ ਸਿੱਧਮ ਸਿੱਧਾ ਚੈਲੰਜ ਕੀਤਾ ਗਿਆ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਇਵੇਂ ਬੇਇੱਜ਼ਤੀਆ ਕਰਾਂਗੇ ਤੇ ਤੁਹਾਡੇ ਤੋਂ ਜੋ ਬਣਦਾ ਕਰੋ ਤੇ ਇਸ ਵਾਰ ਅਸੀਂ ਸਿੱਧੀ ਸਿੱਧਾ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਚੈਲੰਜ ਕਰ ਰਹੇ ਹਾਂ ਕਿ ਅਗਰ ਇਸ ਤੇ ਕੋਈ ਘਟਨਾ ਤੇ ਕਾਰਵਾਈ ਨਹੀਂ ਹੁੰਦੀ ਫਿਰ ਇੱਥੇ ਰਾਜਪੁਰ ਇਹਦੇ ਵਿੱਚ ਕਿੰਨਾ ਕਿਸ ਨੂੰ ਕਿੰਨਾ ਗદોਸ਼ੀ ਮੰਨਦੇ ਹੋ ਦੇਖੋ ਇਹਦੇ ਵਿੱਚ ਇਹਦੇ ਵਿੱਚ ਤਿੰਨ ਬੰਦੇ ਆ ਜਿਹੜੇ ਸਿੱਧਮ ਸਿੱਧੀ ਦੋਸ਼ੀ ਆ ਇੱਕ ਤਾਂ ਠਿਕਸ ਹਾਈਲਾਈਟਸ ਵਾਲਾ ਜਿਨ੍ਹਾਂ ਦੇ ਬੈਨਰ ਲਗੇ ਆ ਦੂਜੇ ਤੌਰ ਤੇ ਇਹ ਪੰਕਜ ਸ਼ਰਮਾ ਤੇ ਇਹਨੇ ਬੈਨਰ ਲਗਾਏ ਆ ਪਿਛਲੀ ਵਾਰ ਵੀ ਇਸੇ ਦੁਆਰਾ ਪਾਵਾ ਸਾਹਿਬ ਅੰਬੇਦਕਰ ਦੇ ਬੈਨਰ ਦੀ ਜਿਹੜੀ ਬੇਦਬੀ ਕੀਤੀ ਗਈ ਸੀ ਤੀਜਾ ਇੱਥੇ ਇੱਕ ਠੇਕੇਦਾਰ ਹੈ ਸੇਠੀ ਜਿਹੜੇ ਸਾਰੇ ਜਿਹੜੇ ਖੰਭਿਆਂ ਦੇ ਠੇਕੇ ਆ ਉਹਦੇ ਕੋਲ ਹੀ ਆ ਤੇ ਜੇ ਇਥੋਂ ਪੈਸੇ ਕਮਾਉਂਦਾ ਹੈ ਤੇ ਇਹਦੀ ਜ਼ਿੰਮੇਵਾਰੀ ਵੀ ਉਹਦੀ ਬਣਦੀ ਆ ਤੇ ਤਾਂ ਕਰਕੇ ਇਹ ਤਿੰਨ ਬੰਦਿਆਂ ਖਿਲਾਫ ਅਸੀਂ ਜਿਹੜੀ ਕਾਰਵਾਈ ਦਾ ਜਿਹੜਾ ਆ ਅੱਜ ਇਹ ਆਪਣਾ ਇੱਕ ਲੈਟਰ ਦਿੱਤਾ ਹੈ ਜੀ ਬਿਲਕੁਲ ਇਹ ਕੰਮ ਦੇ ਛੜਮੇ ਜਿਹੜਾ ਇਹ ਤਾਂ ਹੋਣਾ ਹੈ ਨਗਰ ਕਾਉਂਸਲ ਦੇ ਵਿੱਚ ਕਿਵੇਂ ਕੀ ਦੇਖੋ ਇਹ ਨਗਰ ਕਾਉਂਸਲ ਵਿੱਚ ਵੀ এমਪਲਾਈ ਹੈ ਤੇ ਇਹਦੀ ਜਿਹੜੀ ਇਹਦੀ ਜਿਹੜੀ ਇੱਕ ਫਲੈਕਸਾਂ ਦੀ ਜਿਹੜੀ ਇਹ ਦੁਕਾਨ ਚਲਾਉਂਦਾ ਪ੍ਰਾਈਵੇਟ ਤੌਰ ਤੇ ਇੱਕ ਨਿਆ ਸਕੂਲ ਦੇ ਸਾਹਮਣੇ ਤੇ ਉਹਦਾ ਮਾਲਕ ਵੀ ਐ ਤੇ ਇਹ ਜਿਹੜਾ ਆ ਮੇਨ ਕੰਮੇ ਤਾਂ ਇਹਦਾ ਫਲੈਕਸਾਂ ਦਾ ਹੀ ਆ ਜੀ ਕੀ ਚੀਜ਼ਾਂ ਤਾਂ ਮਿਲ ਰਹੀਆਂ ਸੀ ਦੀਆਂ ਤੁਹਾਨੂੰ ਦੇਖੋ ਪਿਛਲੀ ਵਾਰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਮਾਡਰਨ ਬੋਟਰੀ ਦਾ ਇੱਕ ਬੋਰਡ ਵਾਇਰਲ ਹੋਇਆ ਸੀਗਾ ਜਿਹਦੇ ਵਿੱਚ ਅਸੀਂ ਪ੍ਰੋਟੈਸਟ ਕਰਿਆ ਸੀਗਾ ਉਹਦੇ ਵਿੱਚ ਵੀ ਈਸੀ ਬੰਦੇ ਦਾ ਜਿਹੜਾ ਹੱਥ ਸੀਗਾ ਤੇ ਇਹਨੇ ਬਾਅਦ ਚ ਆ ਕੇ ਥਾਣੇ 'ਚ ਆਪਣੀ ਗਲਤੀ ਮੰਨੀ ਤੇ ਚਲੋ ਸਮਾਜਿਕ ਕੁਝ ਬੰਦੇ ਵਿੱਚ ਪੈ ਗਏ ਅਸੀਂ ਇਹਨੂੰ ਮਾਫ ਕਰਤਾ ਕਿ ਮਗਰ ਬਾਰ-ਬਾਰ ਕਿ ਪਿਛਲੇ ਦਿਨ ਉਹ ਇੱਕ ਅਸੀਂ ਬੋਰਡ ਲਗਾਇਆ ਸੀਗਾ ਪੱਤਰਕਾਰ ਭਾਈਚਾਰੇ ਦਾ ਤੇ ਉਹਦੇ ਵਿੱਚ ਵੀ ਉਹ ਬੋਰਡ ਵੀ ਇਸੇ ਦੁਆਰਾ ਪੰਕਕ ਦੁਆਰਾ ਫੜਿਆ ਗਿਆ ਸੀਗਾ ਲੱਕੜ ਮੰਡੀ ਚੌਂਖ ਤੇ ਲਵਾਇਆ ਗਿਆ ਸੀਗਾ ਤੇ ਇਹਦੀ ਜਿਹੜੀ ਹੈ ਬਾਰ-ਬਾਰ ਜਿਹੜੀ ਕੋਚੀ ਹਰਕਤ ਆ ਉਹ ਆ ਰਹੀਆਂ ਅੱਛਾ ਇੱਕ ਗੱਲ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਇੱਕ ਬੜੀ ਵਧੀਆ ਜਾਣਕਾਰੀ ਦੇਣਾ ਚਾਹਾਂਗਾ ਇੱਕ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਜਿਹੜਾ ਪੰਨੂ ਐ ਸੰਵਿਧਾਨ ਵਿਰੋਧੀ ਅੰਬੇਦਕਰ ਵਿਰੋਧੀ ਇੱਕ ਪੰਨੂ ਐ ਗੁਰਪੱਤਵਾਂ ਨੂੰ ਹਨਾ ਤੇ ਉਹ ਬੰਦੇ ਨੇ ਸਿੱਧਮ ਸਿੱਧਾ ਅੰਬੇਦਕਰਵਾਦੀ ਲੋਕਾਂ ਨੂੰ ਚੈਲੰਜ ਕਰਿਆ ਸੀਗਾ ਕਿ ਜਿਹੜਾ ਅੰਬੇਦਕਰ ਦੀ ਮੂਰਤੀ ਦੀ ਜਾਂ ਅੰਬੇਦਕਰ ਸਾਹਿਬ ਦੀ ਫੋਟੋ ਦੀ ਬੇਦਬੀ ਕਰੇਗਾ ਅਸੀਂ ਉਹਨੂੰ 11 ਲੱਖ ਰੁਪਏ ਇਨਾਮ ਦਵਾਂਗੇ ਤੇ ਸਾਨੂੰ ਇਹ ਘਟਨਾ ਉਹਦੇ ਨਾਲ ਹੀ ਜੁੜੀ ਦਿਖ ਰਹੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਲਿਖ ਕੇ ਦਿੱਤਾ ਹੈ ਕਿ ਇਹਨਾਂ ਦੀ ਕਾਲ ਡਿਟੇਲਾਂ ਤਿੰਨਾਂ ਦੀ ਤੇ ਇਹਨਾਂ ਦੇ ਬੈਂਕ ਖਾਤੇ ਵੀ ਦੇਖੋ ਜਾਂਚ ਕਰਨ ਕਿ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਨੇ 11 ਲੱਖ ਦੇ ਲਾਲਚ 'ਚ 바ਵਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਮੂਰਤੀ ਦੀ ਜਾਂ ਫੋਟੋ ਦੀ ਬੇਦਬੀ ਕੀਤੀ ਹੈ ਮੇਰਾ ਨਾਮ ਨਰੇਸ਼ ਮਹਾਰਾਜੀ ਸਿਵਰੇਜ ਬੋਰਡ ਦਾ ਪ੍ਰਧਾਨ ਹੈ ਜੀ ਮਰਾ ਜੀ ਕੀ ਕਹਣਾ ਚਾਹੋਗੇ ਅੱਜ ਐਸਡੀਐਮ ਸਾਹਿਬ ਦੇ ਦਫ਼ਤਰ ਮੋਟੇ ਦੇਖੋ ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮਿਲਣਾ ਸੀ ਉਹ ਕਿਸੇ ਕੰਮ ਦੇ ਰੁਝੇਵੇ ਕਰਕੇ ਕਿਤੇ ਮੀਟਿੰਗ 'ਚ ਗਏ ਹੋਏ ਆ ਬਾਹਰ ਤੇ ਅਸੀਂ ਨੈਪ ਤਹਿਸੀਲਦਾਰ ਜੀ ਨੂੰ ਮਿਲੇ ਅੱਜ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ ਇਹ ਜਿਹੜੀ ਘਟਨਾ ਹੋਈ ਹੈ ਬਾਬਾ ਸਾਹਿਬ ਦੇ ਜਿਹੜੀ ਆਸਥਾਨ ਨੂੰ ਜਿਹੜੀ ਛੱਟ ਲੱਗ ਰਹੀ ਹੈ ਹਰ ਵਾਰੀ ਜਿਹੜੀ ਦੇਖੋ ਰੋਜ਼ਾਨਾ ਹੀ ਮਤਲਬ ਕਿ ਕੋਈ ਨਾ ਕੋਈ ਇਹਨਾਂ ਨੇ ਮੁੱਦਾ ਬਣਾਇਆ ਹੁੰਦਾ ਹੈ ਤੇ ਜਿਵੇਂ ਕਿ ਹੁਣ ਸੁਖੀ ਪ੍ਰਧਾਨ ਜੀ ਨੇ ਤੁਹਾਨੂੰ ਇਸ ਇਸ ਚ ਪੰਨੂ ਨਾਲ ਹੀ ਕੋਈ ਇਹਨਾਂ ਦੀ ਮਿਲੀਸੂਜੀ ਸਾਜ਼ਿਸ਼ ਹੋ ਸਕਦੀ ਹੈ ਜਿਹੜੀ ਇਹ ਕੋਝੀਆਂ ਹਰਕਤਾਂ ਕਰ ਰਹੇ ਹਨ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਇਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ ਜੋਕੀ ਰਾਜੀ ਪਾਰਟੀ ਮੇਰੀ ਪਾਰਟੀ ਦੁਰਸੰਗਤੋਂ ਕਮੇਟੀ ਦੇ ਪ੍ਰਧਾਨ ਨੇ ਤੇ ਅੱਜ ਤੋ ਜੈਪੀ ਮੰਚ ਨਾਲ ਤੁਸੀਂ ਇੱਥੇ ਰੋਜ਼ ਪੱਤਰ ਦੇਣ ਆਏ ਹੋ ਕੀ ਕਹਿਣਾ ਇਸ ਬਾਰੇ ਇਹ ਸਾਡੇ ਸੁਖੀ ਬੜੇ ਭਾਰ ਜੀ ਹੈ ਸਾਡੇ ਪਰ ਅਸੀਂ ਇਕੱਠੇ ਚੱਲਦੇ ਆ ਸਾਡੇ ਜਥੇਬੰਦੀਆਂ ਸਾਡੇ ਇਹਦੇ ਨਾਲ ਹੈ ਜਦ ਵੀ ਕੋਈ ਵੀ ਆਵਾਜ਼ ਚੱਕਦੇ ਆ ਅਸੀਂ ਇਹਨਾਂ ਨਾਲ ਆਉਂਦੇ ਆ ਇਹਨਾਂ ਨੇ ਪਰਸੋਂ ਦੱਸਿਆ ਸਾਨੂੰ ਵੀ ਬਾਬਾ ਸਾਹਿਬ ਕੀ ਇਹਨਾਂ ਬਹੁਤ ਬੇਅਦਬੀ ਕਰਿਆ ਇਹਨਾਂ ਨੇ ਪੋਸਟਰ ਵੀ ਪਾੜਤੇ ਤੇ ਇਸ ਕਰਕੇ ਅਸੀਂ ਐਸਜੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ ਉਹ ਮਿਲੇ ਨਹੀਂ ਹੈਗੇ ਇਸ ਕਰਕੇ ਅਸੀਂ ਸਾਡੇ ਜਿਹੜੇ ਤਹਿਸੀਲਦਾਰ ਉਹਨਾਂ ਨੂੰ ਪੜਾਇਆ ਹਾਂ ਇਹ ਇੰਨਾ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਗਾਗੜਾ ਅੰਬਾ ਸਾਹਿਬ ਵੇਦਕਰ ਆਪਣੇ ਪਾਰਥ ਰਤਨ ਹੈਗੇ ਆ ਉਹਨਾਂ ਦੀ ਕੋਈ ਫੋਟੋ ਨਾਲ ਕਿਹੜੀ ਅੱਜ ਵੀ ਕਿਸੇ ਕੋਲ ਦੇ ਕੋਲੀ ਆ ਇਹਦੇ ਤੇ ਅਸੀਂ ਪੜਤਾਲ ਕਰਵਾ ਕੇ ਇਹਦੀ ਬੰਦ ਦੀ ਕਾਰਵਾਈ ਕੀਤੀ ਜਾਊਗੀ ਜਦ ਕਿਸ ਦੇ ਨਾਮ ਤੇ ਦਿੱਤਾ ਗਿਆ ਮਾਈ ਨੇਮ ਇਜ਼ ਲਿਖਿਆ ਇਹ ਮਾਨਯੋਗ ਐਸਡੀਐਮ ਸਾਹਿਬ ਦੇ ਨਾਮ ਤੇ ਦਿੱਤਾ ਗਿਆ ਕਿਹਦੇ ਖਿਲਾਫ ਦਿੱਤਾ ਗਿਆ ਅੱਛਾ ਮੈਂ ਪੜਿਆ ਨਹੀਂ ਜੀ ਅੱਜ ਦੇਖ ਲੈਂਦੇ ਹਾਂ ਕਾਫੀ ਦੇ ਤੋਂ ਪਰਦੀਪ ਕੁਮਾਰ ਮੈਂ ਤਸੀਲਾ ਰੱਖਿਆ